ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਪਹਿਲਾ। ਸਾਗਰ ਮੈਂ ਬੂੰਦ, ਬੂੰਦ ਮੈਂ ਸਾਗਰ, ਕੌਣ ਬੁਝੇ ਵਿਧੀ ਜਾਣੈ। ਉਤਪਜ ਚਲਤ ਆਪ ਕਰ ਚੀਨੇ, ਆਪੇ ਤਤ ਪਛਾਣੇ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਸਾਗਰ ਦੇ ਵਿੱਚ ਹੀ ਬੂੰਦ ਹੈਗੀ ਆ ਤੇ ਬੂੰਦ ਵਿੱਚ ਸਾਗਰ ਹੈਗਾ ਹੈ, ਪਰ ਇਹ ਜਿਹੜੀ ਵਿਧੀ ਹੈਗੀ ਇਹਨੂੰ ਕੌਣ ਬੁੱਝੇ? ਹੁਣ ਬੁੱਝੂਗਾ ਉਹੀ ਜਿਹੜਾ ਸ਼ਬਦ ਦੀ ਵਿਚਾਰ ਕਰੇਗਾ, ਜਿਹੜਾ ਗੁਰਬਾਣੀ ਦੇ ਉਪਦੇਸ਼ ਨੂੰ ਸੁਣ ਕੇ ਮੰਨੂਗਾ, ਉਹਨੂੰ ਕਮਾਊਗਾ, ਗੁਣਾਂ ਨੂੰ ਧਾਰਨ ਕਰੂਗਾ, ਉਹਨੂੰ ਇਹਦੀ ਸਮਝ ਆਊਗੀ। ਉਤਪਜ ਚਲਤ ਆਪ ਕਰ ਚੀਨੇ, ਆਪੇ ਤਤ ਪਛਾਣੇ। ਜਿਹੜੇ ਉਤਪਜ ਜਿਹੜਾ ਹੈਗਾ, ਜਿੰਨੀ ਵੀ ਜੋ ਵੀ ਸ੍ਰਿਸ਼ਟੀ ਹੈਗੀ ਆ ਤੇ ਉਹ ਪਰਮੇਸ਼ਰ ਨੇ ਪੈਦਾ ਕੀਤੀ ਹੈਗੀ ਆ। ਤੇ ਜਿਹੜਾ ਇਹ ਜੀਵ ਹੈਗਾ, ਜਿਨ੍ਹਾਂ ਦੇ ਦਿਲ ਸਾਬਤ ਨਹੀਂ, ਜਿਹੜੇ ਇੱਕ ਤੋਂ ਦੋ ਹੋ ਗਏ, ਜਿਨ੍ਹਾਂ ਦੇ ਅੰਦਰ ਮਾਇਆ ਦੀ ਇੱਛਾ ਹੋ ਗਈ ਆ, ਇਹ ਜਿਹੜਾ ਉਤਪਜ ਚਲਤਾ ਇਹਦੇ ਵਿੱਚ ਉਹ ਸਮਾਏ ਹੈਗੇ ਆ ਤੇ ਹੁਕਮ ਦੇ ਕਰਕੇ ਉਹਨਾਂ ਨੂੰ ਸਰੀਰ ਮਿਲੇ ਹੈਗੇ ਆ, ਉਹਨਾਂ ਨੂੰ ਗਿਆਨ ਇੰਦਰੀ ਮਿਲੇ ਹੈਗੇ ਆ ਆਪਣੇ ਆਪ ਨੂੰ ਸਮਝਣ ਲਈ, ਆਪਣੇ ਆਪ ਨੂੰ ਚੀਨਣ ਦੇ ਲਈ ਤੇ ਆਪਣੇ ਮੂਲ ਨੂੰ ਪਛਾਣਨ ਦੇ ਲਈ, ਤੱਤ ਪਛਾਣਨ ਦੇ ਲਈ। ਕਹੋ ਕਬੀਰ ਹਮ ਰਾਮ ਕੀ ਅੰਸ, ਜਸ ਕਾਗਦ ਪਰ ਮਿਟੇ ਨ ਮੰਸ। ਹੁਣ ਜਿਹੜਾ ਰਾਮ ਹੈਗਾ, ਆਪਾਂ ਉਹਦਾ ਹੀ ਅੰਸ਼ ਹੈਗੇ ਆ, ਉਹਦਾ ਹੀ ਧਿਆਨ ਹੈਗੇ, ਉਹਦਾ ਹੀ ਮਨ ਹੈਗੇ ਆ। ਤੇ ਰਾਮ ਅੱਗੇ ਰਾਜੇ ਤੋਂ ਰਾਮ ਹੋਇਆ ਹੈਗਾ। ਰਾਜਾ ਰਾਮ ਨਾਮ ਮੋਰਾ ਬ੍ਰਹਮ ਗਿਆਨ। ਹੁਣ ਜਿਹੜਾ ਰਾਜਾ ਰਾਮ ਹੈ ਉਹ ਬ੍ਰਹਮ ਗਿਆਨ ਨੂੰ ਕਿਹਾ ਹੈ। ਜਦੋਂ ਰਾਜਾ ਇਹਦੇ ਨਾਲੋਂ ਰਾਮ ਨਾਲੋਂ ਲਿੱਥ ਜਾਂਦਾ ਹੈਗਾ ਤੇ ਰਾਮ ਇਹ ਦੇਹਧਾਰੀ ਹੋ ਜਾਂਦਾ ਹੈਗਾ, ਕਿਉਂਕਿ ਰਾਮ ਦੀ ਜਿਹੜੀ ਅੰਸ਼ ਹੈਗੀ ਆ ਉਹ ਮਨ ਨੂੰ ਚਲਾਉਂਦੀ ਹੈਗੀ ਆ, ਤੇ ਜਿਹੜਾ ਰਾਮ ਹੈਗਾ ਉਹ ਸਾਹ ਲੈਂਦਾ ਹੈਗਾ। ਤੇ ਇਸ ਕਰਕੇ ਜਿੰਨਾ ਚਿਰ ਉਹ ਆਪਣੇ ਮਨ ਜੀਤੇ ਜਗ ਜੀਤ, ਮਨ ਨੂੰ ਨਹੀਂ ਜਿੱਤ ਲੈਂਦਾ, ਆਪਣੇ ਮਨ ਨੂੰ ਸੰਸਾਰ ਵਿੱਚੋਂ ਨਹੀਂ ਕੱਢ ਲੈਂਦਾ, ਓਨਾ ਚਿਰ ਆਪਣੇ ਆਪ ਨੂੰ ਪਛਾਣਦਾ ਨਹੀਂ ਹੈਗਾ, ਬਾਹਰ ਮੁਖੀ ਧਿਆਨ ਹੋਣ ਕਰਕੇ। ਐਸਾ ਗਿਆਨ ਵਿਚਾਰੇ ਕੋਈ, ਤਿਸ ਤੇ ਮੁਕਤ ਪਰਮਗਤ ਹੋਈ। ਰਹਾਉ। ਕਹਿੰਦੇ ਜਿਹੜਾ ਐਸ ਗਿਆਨ ਦੀ ਵਿਚਾਰ ਕਰਦਾ ਹੈ, ਆਪਣੇ ਮੂਲ ਦੇ ਗਿਆਨ ਦੀ ਵਿਚਾਰ ਕਰਦਾ ਹੈਗਾ, ਹੁਕਮ ਦੁਆਰਾ ਜਾਂ ਹੁਕਮ ਦੀ ਕਿਰਪਾ ਦੁਆਰਾ, ਤੇ ਉਹਦੀ ਮੁਕਤੀ ਹੋ ਜਾਂਦੀ ਹੈ ਤੇ ਉਹਦੀ ਜਿਹੜੀ ਗਤੀ ਪਰਮ ਗਤੀ ਹੋ ਜਾਂਦੀ ਹੈ। ਗੁਰਬਾਣੀ ਦੇ ਉਪਦੇਸ਼ ਨੂੰ ਲੈਂਦੇ ਨੂੰ ਗਤ ਪਾਉਣਾ ਕਿਹਾ ਗਿਆ ਹੈ। ਅੰਦਰੋਂ ਨਾਮ ਪ੍ਰਗਟ ਹੁੰਦਾ, ਅੰਦਰੋਂ ਗਿਆਨ ਪ੍ਰਗਟ ਹੁੰਦਾ ਹੈ, ਜਿਹੜਾ ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਹੈ ਉਹ ਪ੍ਰਗਟ ਹੁੰਦਾ ਹੈ, ਤਾਂ ਉਹਦੀ ਪਰਮ ਗਤੀ ਹੋ ਜਾਂਦੀ ਹੈਗੀ ਹੈ। ਤੇ ਕਹਿੰਦੇ ਇਹੋ ਜਿਹੇ ਗਿਆਨ ਦੀ ਜਿਹੜੀ ਵਿਚਾਰ ਕਰਦਾ ਹੈਗਾ, ਹੁਕਮ ਦੇ ਵਿੱਚ ਸਮਾਉਣ ਦੇ ਨਾਲ ਉਹਦੀ ਜਿਹੜੀ ਮੁਕਤੀ ਹੋ ਜਾਂਦੀ ਹੈ ਤੇ ਉਹਦੀ ਜਿਹੜੀ ਗਤੀ ਹੈ ਉਹ ਪਰਮ ਗਤੀ ਹੋ ਜਾਂਦੀ ਹੈ। ਮੁਕਤੀ ਕੀ ਹੈਗਾ? ਆਪਾਂ ਦਾ ਜਿਹੜਾ ਸੰਸਾਰੀ ਗਿਆਨ ਲੈਣ ਕਰਕੇ ਕਹਿੰਦੇ ਮਾਧੋ ਅਵਿਦਿਆ ਹਿਤ ਕੀਨ ਵਿਵੇਕ ਦੀਪ ਮਲੀਨ।
ਵਿੱਦਿਆ ਪੜ੍ਹੀ ਹੈਗੀ ਆ, ਉਹਦੇ ਕਰਕੇ ਜਿਹੜਾ ਆਪਣਾ ਵਿਵੇਕ, ਵਿਚਾਰ ਕਰਨ ਵਾਲੀ ਜਿਹੜੀ ਬੁੱਧੀ, ਅਕਲ, ਉਹ ਨਹੀਂ ਰਹੀ, ਉਹ ਮਲੀਨ ਹੋ ਗਈ, ਕਿਉਂਕਿ ਉਹ ਮਾਇਆ 'ਤੇ ਅਟਕ ਜਾਂਦੀ ਹੈਗੀ ਆ। ਮਾਇਆ ਤੋਂ ਅੱਗੇ ਉਹ ਸਮਝਦੀ ਹੀ ਨਹੀਂ ਹੈਗੀ। ਭਗਤ ਕਬੀਰ ਜੀ ਨੇ ਕਿਹਾ ਹੈ, ਪਹਿਲੀ ਕਰੂਪ ਕੁਜਾਤ ਕੁਲੱਖਣੀ ਸਹੁਰੇ ਪਈਏ ਬੁਰੀ। ਜਿਹੜੀ ਮੇਰੀ ਪਹਿਲੇ ਵਾਲੀ ਬੁੱਧੀ ਸੀ, ਜਿਹੜੀ ਸੰਸਾਰ 'ਚ ਜਿਹੜਾ ਗਿਆਨ, ਆਪਾਂ ਸਾਰੇ ਹੀ ਸੰਸਾਰ ਜਦੋਂ ਪੈਦਾ ਹੁੰਦੇ ਆ, ਮਾਂ ਟੀਚਰਾਂ ਤੋਂ, ਆਲੇ ਦੁਆਲੇ ਤੋਂ ਗਿਆਨ ਲੈਂਦੇ ਆ ਅਤੇ ਧਰਮ ਦਾ ਗੁਰਦੁਆਰਿਆਂ 'ਚੋਂ ਜਾ ਕੇ ਲੈਂਦੇ ਆ। ਗੁਰਦੁਆਰੇ 'ਚ ਜੋ ਕੁਛ ਪੜ੍ਹਾਇਆ ਹੈਗਾ ਜਾਂ ਸਮਝਿਆ ਹੈਗਾ, ਉਹ ਸਾਰਾ ਹੀ ਹੈ ਜਿਹੜਾ ਸਾਖੀਆਂ ਹੀ ਹੈਗੀ ਆ। ਸੂਰਜ ਗ੍ਰੰਥ ਹੈਗਾ, ਪੰਥ ਪ੍ਰਕਾਸ਼, ਇਹ ਗ੍ਰੰਥਾਂ ਦੀਆਂ ਹੀ ਗੱਲਾਂ ਹੈਗੀਆਂ ਅਤੇ ਉਹਦੇ 'ਚੋਂ ਤੱਤ ਗਿਆਨ ਤਾਂ ਹੁੰਦਾ ਹੀ ਨਹੀਂ। ਅਤੇ ਉਹ ਬੁੱਧ ਜਿਹੜੀ ਹੈਗੀ ਆ, ਉਹ ਤੱਤ ਗਿਆਨ ਦੀ ਨਾ ਹੋਣ ਕਰਕੇ ਉਹ ਬੁੱਧੀ, ਉਹ ਸੰਸਾਰੀ ਮੱਤ ਜਿਹੜੀ ਹੈਗੀ ਆ, ਉਹ ਸੱਚ ਤੋਂ ਵੀ ਇਨਕਾਰੀ ਹੋ ਜਾਂਦੀ ਹੈਗੀ। ਉਹਨੇ ਜਿਹੜਾ ਕੁਛ ਆਲੇ ਦੁਆਲੇ ਤੋਂ ਪ੍ਰਾਪਤ ਕੀਤਾ, ਉਹਨੂੰ ਲੱਗਦਾ ਇਹੋ ਹੀ ਸੱਚ ਹੈਗਾ, ਕਿਉਂਕਿ ਜਿਹੜਾ ਕੋਈ ਵੀ ਸਿੱਖਾਂ ਦੇ ਘਰ ਪੈਦਾ ਹੋਣ ਦੇ ਨਾਲ ਉਹ ਸਿੱਖ ਨਹੀਂ ਹੈਗਾ ਜਿੰਨਾ ਚਿਰ ਉਹਦੇ ਕੋਲ ਸਿੱਖਿਆ ਨਹੀਂ ਹੈਗੀ। ਕਮ ਸੇ ਕਮ ਗੁਰਬਾਣੀ ਦੀ ਪਾਪ ਪੁੰਨ ਦੀ ਤਾਂ ਉਹਨੂੰ ਸਮਝ ਹੋਵੇਗੀ। ਗੁਰਬਾਣੀ ਵਿੱਚ ਪਾਪ ਪੁੰਨ ਨਹੀਂ ਹੈਗਾ ਅਤੇ ਨਾ ਦੁੱਖ ਸੁੱਖ ਹੈਗਾ, ਨਾ ਲਾਭ ਹਾਨੀ ਹੈਗੀ। ਥੋੜ੍ਹੀਆਂ ਬਹੁਤੀਆਂ ਗੱਲਾਂ ਤਾਂ ਗੁਰਬਾਣੀ ਦੀਆਂ ਉਹਨੂੰ ਸਮਝ ਹੋਣੀ ਚਾਹੀਦੀ ਹੈਗੀ ਆ, ਤਾਂ ਸਿੱਖ ਹੈਗਾ। ਅਤੇ ਜਿਵੇਂ ਜਿਵੇਂ ਉਹ ਸਮਝੇਗਾ ਤਾਂ ਉਹ ਗੁਰਸਿੱਖ, ਗਿਆਨ ਵਾਲਾ ਸਿੱਖ, ਗੁਰਬਾਣੀ ਦੇ ਉਪਦੇਸ਼ ਵਾਲਾ ਸਿੱਖ ਬਣੇਗਾ, ਉਹਨੂੰ ਗੁਰਸਿੱਖ ਕਿਹਾ ਹੈਗਾ। ਇਹ ਜਿਹੜਾ ਅੱਗੇ ਤੋਂ ਅੱਗੇ ਗੁਰਬਾਣੀ ਦਾ ਉਪਦੇਸ਼ ਹੈਗਾ, ਸਾਗਰ ਰੂਪ ਹੈਗਾ। ਇਹਨੂੰ ਜਿਹੜਾ ਜਿਹੜਾ ਥੋੜ੍ਹਾ ਥੋੜ੍ਹਾ ਸਮਝੇਗਾ ਅਤੇ ਉਹਦਾ ਗਿਆਨ ਵੱਧਦਾ ਜਾਏਗਾ। ਇੱਕ ਦਿਨ ਜਿਹੜਾ ਉਹਨੂੰ ਸਾਰੀ ਸਮਝ ਆਉਣੀ ਸ਼ੁਰੂ ਹੋ ਜਾਏਗੀ। ਬੂੰਦ ਚੇਤੇ ਆਪ ਕੋ ਹਵੈ ਸਾਗਰ ਰੂਪ ਆਪਣਾ। ਹੁਣ ਜਦੋਂ ਬੂੰਦ ਨੂੰ ਪਤਾ ਲੱਗਦਾ ਕਿ ਮੈਂ ਸਾਗਰ 'ਚੋਂ ਆਈ ਹਾਂ, ਅਤੇ ਜਦੋਂ ਆਪਣੇ ਆਪ ਨੂੰ ਸਮਝਦੀ ਹੈ, ਫਿਰ ਉਹਨੂੰ ਇਸ ਚੀਜ਼ ਦਾ ਪਤਾ ਲੱਗ ਜਾਂਦਾ ਕਿ ਸਾਗਰ ਵੀ ਮੇਰੇ ਵਰਗਾ ਹੈਗਾ। ਜੇ ਆਪਾਂ ਸੱਚ ਸਰੂਪ ਹੈਗੇ ਹਾਂ, ਆਪਾਂ ਸੱਚ ਦਾ ਸਰੂਪ ਹੈ, ਸੱਚ ਨਹੀਂ ਹੈਗੇ। ਸੱਚ ਤੱਤ ਹੈਗਾ, ਜਿਹੜਾ ਨਾਮ ਹੈਗਾ, ਉਹਦਾ ਜਿਹੜਾ ਧਿਆਨ ਹੈਗਾ ਉਹ ਪੈਦਾ ਹੋਇਆ, ਉਹਦੇ ਅੰਦਰ ਬਾਹਰਮੁਖੀ ਇੱਛਾ ਪੈਦਾ ਹੋਈ, ਤਾਂ ਉਹਦੇ ਲਈ ਅਵਲ ਅੱਲਾ ਨੂਰ ਪਾਇਆ, ਨੂਰ ਪੈਦਾ ਕੀਤਾ ਗਿਆ ਹੈਗਾ ਇੱਛਾਵਾਂ ਨੂੰ ਪੂਰੀਆਂ ਕਰਨ ਦੇ ਲਈ। ਪਰ ਉਹਦੇ ਇੱਛਾਵਾਂ ਦੇ, ਮਾਇਆ ਦੀਆਂ ਇੱਛਾਵਾਂ ਦੇ ਕਰਕੇ ਉਹਦਾ ਜਿਹੜਾ ਤੱਤ ਹੈਗਾ ਉਹਦੇ ਤੋਂ ਅਲੱਗ ਹੋ ਜਾਂਦਾ ਹੈਗਾ, ਸੱਚ ਤੋਂ ਅਲੱਗ ਹੋ ਜਾਂਦਾ, ਕਿਉਂਕਿ ਹਉਮੈ ਦਾ ਜਿਹੜਾ ਨਾਮ ਨਾਲ ਵਿਰੋਧ ਹੈਗਾ, ਉਹ ਤੋਂ ਅਲੱਗ ਹੋਣ ਕਰਕੇ ਦੋ ਹੋ ਜਾਂਦੇ ਆ। ਦੋ ਹੋਣ ਕਰਕੇ, ਦੋ ਵਿਚਾਰ ਹੋਣ ਕਰਕੇ ਇਸ ਸੰਸਾਰ ਵਿੱਚ ਫਸਿਆ ਰਹਿੰਦਾ ਹੈਗਾ। ਅਤੇ ਇਹ ਜਿਹੜੇ ਗਿਆਨ ਦੀ ਵਿਚਾਰ ਕਰਨੀ ਹੈ, ਉਹਦੇ ਨਾਲ ਫਿਰ ਉਹ ਇਹ ਜਿਹੜਾ ਦੂਜਾ ਵਿਚਾਰ ਹੈਗਾ, ਦੁਬਿਧਾ ਹੈਗੀ ਆ, ਉਹਦੇ ਚੋਂ ਨਿਕਲਣਾ ਹੈਗਾ। ਕਹਿੰਦੇ ਗੁਰ ਪ੍ਰਸਾਦੀ ਬੁੱਝ ਲੈ ਤਾਂ ਹੋਏ ਨਿਵੇਰਾ, ਘਰ ਘਰ ਨਾਮ ਨਿਰੰਜਣਾ ਸੋ ਠਾਕੁਰ ਮੇਰਾ। ਜੇ ਗਿਆਨ ਦੀ ਕਿਰਪਾ ਹੋ ਜਾਵੇ ਤਾਂ ਇਹ ਬੁੱਝ ਲੈਂਦਾ ਹੈਗਾ ਕਿ ਹਰੇਕ ਦੇ ਹਿਰਦੇ ਵਿੱਚ ਸੱਚ ਹੀ ਹੈਗਾ, ਅਤੇ ਫਿਰ ਇਹਦਾ ਨਿਬੇੜਾ ਹੋ ਸਕਦਾ, ਇਹਦੀ ਮੁਕਤ ਹੋ ਸਕਦਾ ਇੱਥੋਂ।
ਦਿਨ ਮੈਂ ਰੈਣ, ਰੈਣ ਮੈਂ ਦਿਨੀਅਰ, ਉਸਨ ਸੀਤ ਵਿਧੀ ਸੋਈ, ਤਾ ਕੀ ਗਤ ਮਿਤੀ ਅਵਰ ਨ ਜਾਣੇ, ਗੁਰ ਬਿਨ ਸਮਝ ਨ ਹੋਈ। ਕਹਿੰਦੇ ਦਿਨ ਦੇ ਵਿੱਚ ਰਾਤ ਛੁਪੀ ਹੈ ਤੇ ਰਾਤ ਵਿੱਚ ਦਿਨ ਛੁਪਿਆ ਹੋਇਆ ਹੈ, ਗਰਮੀ ਦੇ ਵਿੱਚ ਸਰਦੀ ਛੁਪੀ ਹੋਈ ਹੈ। ਤੇ ਇਹ ਜਿਹੜੀ ਵਿਧੀ ਹੈ, ਇਸ ਤਰੀਕੇ ਨਾਲ ਇਹ ਸਿਸਟਮ ਚੱਲਦਾ ਹੈਗਾ। ਤੇ ਇਹ ਵਿਧੀ ਜਿਹੜੀ ਬਣਾਈ ਹੈ ਪਰਮੇਸ਼ਰ ਨੇ ਬਣਾਈ ਹੈ। ਕਹਿੰਦੇ ਤਾ ਕੀ ਗਤ ਮਿਤੀ ਅਵਰ ਨਾ ਜਾਣੇ, ਹੁਣ ਇਹਦੀ ਗਤ ਮਿਤੀ ਹੋਰ ਕੋਈ ਦੂਸਰਾ ਨਹੀਂ ਜਾਣਦਾ। ਗੁਰ ਬਿਨ ਸਮਝ ਨਾ ਹੋਈ, ਗਿਆਨ ਤੋਂ ਬਗੈਰ ਇਹਦੀ ਸਮਝ ਨਹੀਂ ਹੋ ਸਕਦੀ। ਹੁਣ ਜਿਹੜਾ ਦਿਨ ਮੈਂ ਰੈਣ ਆ, ਇਹਦਾ ਮਤਲਬ ਹੈਗਾ ਸੱਚ ਦਾ ਗਿਆਨ ਔਰ ਅਗਿਆਨਤਾ। ਤੇ ਜੇ ਤਾਂ ਆਪਾਂ ਸੱਚ ਦਾ ਗਿਆਨ ਲੈ ਲੈਂਦੇ ਤਾਂ ਅਗਿਆਨਤਾ ਭੱਜ ਜਾਂਦੀ ਹੈ, ਤੇ ਜੇ ਅਗਿਆਨਤਾ ਲੈ ਲੈਂਦੇ ਹਾਂ ਤਾਂ ਸੱਚ ਦਾ ਗਿਆਨ ਗੁਪਤ ਹੋ ਜਾਂਦਾ ਹੈਗਾ। ਜਿਵੇਂ ਜਿਵੇਂ ਦਿਨ ਚੜ੍ਹਦਾ ਹੈਗਾ ਤਾਂ ਹਨੇਰਾ ਵਿਸਰ ਜਾਂਦਾ ਹੈਗਾ, ਤੇ ਜਿਵੇਂ ਜਿਵੇਂ ਹਨੇਰਾ ਹੁੰਦਾ ਸ਼ਾਮ ਪੈਂਦੀ ਹੈ, ਜਾਂ ਕਹਿ ਲਓ ਕਿ ਜਿੱਥੇ ਜਿੱਥੇ ਲਾਈਟ ਆ ਉੱਥੋਂ ਹਨੇਰਾ ਗਾਇਬ ਹੈ। ਜੇ ਲਾਈਟ ਘੱਟਦੀ ਜਾਂਦੀ ਹੈ ਤਾਂ ਹਨੇਰਾ ਫਿਰ ਉਹਦੀ ਜਗ੍ਹਾ ਘੇਰ ਲੈਂਦਾ ਹੈ। ਤੇ ਸੱਚ ਤੇ ਝੂਠ ਜਿਹੜੇ ਬਰਾਬਰ ਬਰਾਬਰ, ਪਾਪ ਪੁੰਨ ਦੋਨੋਂ ਭਾਈ, ਦੋਨੋਂ ਮਿਲ ਕੇ ਸ੍ਰਿਸ਼ਟ ਪਾਈ, ਇਹ ਦੋਨੇ ਭਾਈ ਹੈਗੇ ਆ। ਇਹ ਕੰਧੇ ਨਾਲ ਕੰਧਾ ਜੋੜ ਕੇ ਚੱਲਦੇ ਹੈਗੇ। ਕਹਿੰਦੇ ਰੈਣ ਮੈਂ ਦਿਨੀਅਰ। ਹੁਣ ਇਸੇ ਤਰ੍ਹਾਂ ਜੇ ਆਪਾਂ ਅਗਿਆਨਤਾ ਦੇ ਵਿੱਚ ਹੀ ਇਹ ਸੱਚ ਛੁਪਿਆ ਹੈਗਾ, ਜੇ ਸੱਚ ਲੈਣਾ ਸ਼ੁਰੂ ਕਰ ਦੇਵੇ ਤਾਂ ਜਿਹੜਾ ਹਨੇਰਾ ਹੈਗਾ ਉਹ ਖਤਮ ਹੋ ਜਾਂਦਾ ਹੈਗਾ। ਜਿਵੇਂ ਰੁੱਤ ਹੈਗੀ ਆ, ਤੇ ਜਦੋਂ ਗਰਮੀ ਹੁੰਦੀ ਹੈ ਤਾਂ ਉਦੋਂ ਜਿਹੜੀ ਠੰਡ ਹੈ ਉਹ ਗੁਪਤ ਹੋ ਜਾਂਦੀ ਹੈ, ਜਦੋਂ ਠੰਡ ਹੁੰਦੀ ਹੈ ਤਾਂ ਉਦੋਂ ਜਿਹੜੀ ਗਰਮੀ ਗੁਪਤ ਹੋ ਜਾਂਦੀ ਹੈ। ਤੇ ਇਹ ਇੱਕ ਦੂਜੇ ਦੇ ਵਿੱਚ ਹੀ ਛੁਪੇ ਹੈਗੇ ਆ, ਇਹ ਵੱਖ ਨਹੀਂ ਹੈਗੇ ਇੱਕ ਦੂਸਰੇ ਤੋਂ। ਇਹ ਦੋ ਤਰ੍ਹਾਂ ਦੇ ਜਿਹੜੇ ਵਿਚਾਰ ਹੈਗੇ ਆ, ਇਹ ਹਰੇਕ ਜੀਵ ਦੇ ਵਿੱਚ ਹੈਗੇ ਆ। ਇਹਨਾਂ ਤੋਂ ਜਿਹੜਾ ਹੈਗਾ ਸੱਚ ਵੱਲ ਨੂੰ ਜਦੋਂ ਜਾਂਦਾ ਹੈਗਾ ਤਾਂ ਉਹਨੂੰ ਇਹਦੀ ਸਮਝ ਆਉਂਦੀ। ਕਹਿੰਦੇ ਤਾਂ ਕੀ ਗਤ ਮਿਤੀ, ਇਹਦੀ ਜਿਹੜੀ ਗਤੀ ਆ, ਮਿਤੀ, ਇਹਦੇ ਬਾਰੇ ਜਿਹੜੀ ਜਾਣਕਾਰੀ ਆ ਕੋਈ ਹੋਰ ਨਹੀਂ ਸਮਝ ਸਕਦਾ, ਗਿਆਨ ਨਾਲੇ ਸਮਝਣ ਵਾਲੀ ਗੱਲ ਹੈਗੀ ਆ। ਪੁਰਖ ਮੈਂ ਨਾਰ, ਨਾਰ ਮੈਂ ਪੁਰਖਾ, ਬੂਝੋ Brahm giani, ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਗੁਰਮੁਖੀ ਅਕਥ ਕਹਾਣੀ। ਹੁਣ ਜਿਵੇਂ ਤੁਸੀਂ ਸੁਣਿਆ ਹੋਊਗਾ ਕਿ ਸੰਸਾਰ ਵਿੱਚ ਇਹ ਤਾਂ ਹੁਣ ਸਾਰਿਆਂ ਨੂੰ ਹੀ ਪਤਾ ਹੈਗਾ ਕਿ ਜਿਹੜਾ ਪੁਰਖ ਵਿੱਚ ਨਾਰੀ ਛੁਪੀ ਹੈ ਤੇ ਨਾਰੀ ਵਿੱਚ ਪੁਰਖ ਛੁਪਿਆ ਹੈ, ਕਿਉਂਕਿ ਮਾਤਾ ਦੇ ਗਰਭ ਵਿੱਚੋਂ ਹੀ ਲੜਕੀ ਤੇ ਲੜਕੇ ਦਾ ਜਨਮ ਹੁੰਦਾ ਹੈ। ਹੁਣ ਜੇ ਤੇ ਦੇਖਿਆ ਜਾਵੇ, ਇਹ ਤਾਂ ਸਾਰਿਆਂ ਨੂੰ ਇਸ ਗੱਲ ਦੀ ਸਮਝ ਹੈਗੀ ਆ। ਅੱਜ ਕੱਲ੍ਹ ਡਾਕਟਰਾਂ ਨੂੰ ਵੀ ਪਤਾ ਹੈ ਕਿ ਜਿਹੜੀ ਮਾਂ ਇਸ ਦੇ ਲਈ ਜ਼ਿੰਮੇਵਾਰ ਨਹੀਂ ਹੈ ਕਿ ਲੜਕੀਆਂ ਹੋ ਰਹੀਆਂ ਜਾਂ ਲੜਕੇ ਹੋ ਰਹੇ ਹਨ, ਇਹ ਜਿਹੜਾ ਪੁਰਖ ਹੈਗਾ ਉਹਦੇ ਕਰਕੇ ਹੈਗਾ। ਹੁਣ ਇਹ ਤਾਂ ਗੱਲ ਸਾਰੇ ਜਾਣਦੇ ਹਨ, ਫਿਰ ਗੁਰਬਾਣੀ ਵਿੱਚ ਬੁੱਝਣ ਵਾਲੀ ਗੱਲ ਕੀ ਹੋਈ? ਆਪਾਂ ਸਾਰੇ ਇਹੀ ਪੜ੍ਹੀ ਜਾਂਦੇ ਕਿ ਪੁਰਖ ਮੈਂ ਨਾਰ, ਨਾਰ ਮੈਂ ਪੁਰਖ। ਹੁਣ ਇਹਦਾ ਮਤਲਬ ਇਹ ਹੈ ਕਿ ਜਿਹੜਾ ਗੁਰਬਾਣੀ ਦਾ ਉਪਦੇਸ਼ ਹੈਗਾ, ਸੱਚ ਦਾ ਉਪਦੇਸ਼ ਹੈਗਾ, ਜਿਹੜਾ ਹੁਕਮ ਹੈ ਉਹ ਪੁਰਖ ਹੈ, ਉਹਦੀ ਜਿਹੜੀ ਉਹਦੇ ਗੁਣਾਂ ਦੀ ਵਡਿਆਈ ਹੈ। ਜਿਹੜਾ ਇੱਕ ਹੈ ਉਹਦੇ ਵਿੱਚ 8 ਗੁਣ ਹੈਗਾ, ਉਹ ਪੁਰਖਵਾਚਕ ਹੈਗਾ। ਪੂਰੀ ਪੂਰੀ ਬਸੰਤਾ ਸਾ ਪੁਰਖ, ਜਿਹੜਾ ਹਰੇਕ ਦੇ ਹਿਰਦੇ ਵਿੱਚ ਵਸਦਾ ਹੈਗਾ, ਘਟ ਘਟ ਮੈਂ ਹਰ ਜੂ ਵਸੇ, ਉਹਨੂੰ ਪੁਰਖ ਕਿਹਾ ਗਿਆ ਹੈ। ਤੇ ਜਿਹੜੀ ਉਹਦੀ ਬੁੱਧੀ ਹੈ, ਜਿਹਨੇ ਉਹਦੇ ਅਨੁਸਾਰ ਚੱਲਣਾ ਹੈ, ਉਹਨੂੰ ਨਾਰੀ ਕਿਹਾ ਗਿਆ ਹੈ। ਹੁਣ ਜਿਵੇਂ ਜਿਵੇਂ ਆਪਣੇ ਮੂਲ ਨੂੰ ਆਪਾਂ ਸਮਝਦੇ ਹਾਂ, ਉਹਦੇ ਵਿੱਚ ਜਿਹੜੀ ਅਕਲ ਪੈਦਾ ਹੁੰਦੀ ਹੈ, ਜਿਹੜੀ ਬੁੱਧੀ ਪੈਦਾ ਹੁੰਦੀ ਹੈ, ਜਿਹੜੀ ਹੁਕਮ ਵਿੱਚ ਚੱਲਣ ਵਾਲੀ ਬੁੱਧੀ, ਉਹਨੂੰ ਨਾਰ ਕਿਹਾ ਗਿਆ ਹੈਗਾ। ਇਸ ਕਰਕੇ ਜਿਹੜਾ ਪੁਰਖ ਹੈ ਉਹਦੇ ਵਿੱਚੋਂ ਨਾਰੀ, ਉਹਦੇ ਵਿੱਚੋਂ ਅਕਲ, ਵਿਵੇਕ, ਬੁੱਧ ਪੈਦਾ ਹੁੰਦੀ ਹੈ। ਜੇ ਉਹਨੂੰ ਵਿਵੇਕ ਕਹਾਂਗੇ ਤਾਂ ਉਹ ਪੁਰਖ ਹੈਗਾ, ਤੇ ਜੇ ਵਿਵੇਕ ਬੁੱਧੀ ਕਹਾਂਗੇ ਤਾਂ ਉਹ ਨਾਰੀ ਹੈਗੀ ਆ। ਕਿਉਂਕਿ ਜਿਹੜਾ ਅੰਦਰ ਗਿਆਨ ਹੁੰਦਾ ਉਹਦੇ ਅਨੁਸਾਰ ਹੀ ਜਿਹੜੀ ਅਕਲ ਉਹ ਅੱਗੇ ਬਿਆਨ ਕਰਦੀ ਹੈ। ਪਰ ਇੱਥੇ ਜਿਹੜੀ ਬੁੱਝਣ, ਇਹ brahm giani ਇਸ ਗੱਲ ਨੂੰ ਬੁੱਝ ਸਕਦਾ ਹੈ। ਗੁਰਬਾਣੀ ਦੇ ਉਪਦੇਸ਼ ਨੂੰ ਸਮਝਣ ਤੋਂ ਬਗੈਰ ਇਹ ਗੱਲ ਸਮਝੀ ਨਹੀਂ ਜਾ ਸਕਦੀ। ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਗੁਰਮੁਖੀ ਅਕਥ ਕਹਾਣੀ। ਹੁਣ ਜਿਹੜਾ ਧੁਨ ਹੈਗਾ, ਜਿਹੜਾ ਸ਼ਬਦ ਹੈਗਾ, ਹੁਣ ਸ਼ਬਦ ਵਿੱਚ ਧਿਆਨ ਲਾਵਾਂਗੇ, ਧਿਆਨ ਤੋਂ ਹੀ ਸਮਝ ਆਊਗੀ ਕਿ ਗੁਰਬਾਣੀ ਵਿੱਚ ਜਿਹੜੀ ਹੈ ਇਹ ਅਕਥ ਕਹਾਣੀ ਲਿਖੀ ਹੈਗੀ ਆ। ਧਿਆਨ ਆਪਣਾ ਕਿਤੇ ਹੋਰ ਪਾਸੇ ਹੈਗਾ ਤੇ ਗੁਰਬਾਣੀ ਪੜ੍ਹੀ ਜਾ ਰਹੇ, ਨਿਤਨੇਮ ਕਰੀ ਜਾ ਰਹੇ ਆ, ਫੇਰ ਇਸ ਚੀਜ਼ ਦੀ ਸਮਝ ਨਹੀਂ ਆਉਣੀ। ਹੁਣ ਧੁਨ ਵਿੱਚ ਦਾ ਮਤਲਬ ਹੁੰਦਾ ਜੇ ਇਸ ਚੀਜ਼ ਨੂੰ ਸਮਝ ਰਿਹਾ, ਤੁਹਾਡਾ ਧਿਆਨ ਉੱਥੇ 100% ਫੋਕਸ ਹੈਗਾ, 100% ਉੱਥੇ ਮੌਜੂਦ ਹੈਗਾ, ਪ੍ਰੈਜ਼ੈਂਟ ਹੈਗਾ, ਤਾਂ ਜਿਹੜੀ ਇਹ ਅਕਥ ਕਹਾਣੀ ਦੀ ਸਮਝ ਆਉਂਦੀ ਹੈ, ਨਹੀਂ ਤਾਂ ਨਹੀਂ ਆਉਣੀ ਹੈਗੀ। ਮਨ ਮੈਂ ਜੋਤ, ਜੋਤ ਮੈਂ ਮਨੁਆ, ਪੰਚ ਮਿਲੇ ਗੁਰ ਭਾਈ, ਨਾਨਕ ਤਿਨ ਕੇ ਸਦ ਬਲਿਹਾਰੀ, ਜਿਨ ਏਕ ਸ਼ਬਦ ਲਿਵ ਲਾਈ। ਮਨ ਦੇ ਵਿੱਚ ਜੋਤ ਹੈਗੀ ਆ, ਕਹਿੰਦੇ ਨੀ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਹੁਣ ਮਨ ਦੇ ਵਿੱਚ ਜਿਹੜੀ ਜੋਤ ਦਾ ਮਤਲਬ ਮਨ ਵਿੱਚ ਗਿਆਨ ਹੈਗਾ। ਜੋਤ ਮੈਂ ਮਨੁਆ, ਹੁਣ ਜੋਤ ਗਿਆਨ ਦੇ ਵਿੱਚੋਂ ਹੀ ਮਨ ਦੇ ਜਿਹੜੇ ਥਾਟਸ ਪੈਦਾ ਹੁੰਦੇ ਆ। ਜਿੱਦਾਂ ਦਾ ਕਿਸੇ ਦਾ ਗਿਆਨ ਹੈ ਉੱਦਾਂ ਦਾ ਮਨ ਹੈਗਾ। ਪੰਚ ਮਿਲੇ ਗੁਰ ਭਾਈ, ਜਿਹੜਾ ਆਪਣਾ ਮੂਲ ਹੈਗਾ ਉਹ ਪੰਚ ਹੈਗਾ, ਉਹ ਸੱਚ ਸਰੂਪ ਹੈਗਾ। ਤੇ ਜੇ ਆਪਣਾ ਜਿਹੜਾ ਮਨ ਹੈਗਾ ਆਪਣੇ ਮੂਲ ਵਿੱਚ ਸਮਾ ਜਾਵੇ, ਆਪਣੇ ਮੂਲ ਦੇ ਨਾਲ ਸ਼ਬਦ ਦੀ ਵਿਚਾਰ ਕਰੇ, ਤਾਂ ਇਹ ਦੋਨੇ ਭਾਈ ਮਿਲ ਜਾਂਦੇ ਹਨ ਕਿ ਦੋ ਮਿਲ ਕਾਰਜ ਉਪਜੇ RAM ਨਾਮ ਸੰਜੋਗ। ਹੁਣ ਜੇ ਦੋਨੇ ਮਨ ਤੇ ਚਿੱਤ ਇੱਕ ਹੋ ਜਾਣ ਤਾਂ ਫੇਰ ਜਿਹੜਾ ਹੈਗਾ ਸੰਜੋਗ ਹੋ ਜਾਂਦਾ। ਸੰਜੋਗ ਕਾਹਦਾ? ਸੱਚ ਨਾਲ ਮਿਲਣ ਦਾ। ਫਿਰ ਇਹਨਾਂ ਨੂੰ ਸੱਚ ਦੀ ਸਮਝ ਆਉਣੀ ਸ਼ੁਰੂ ਹੋ ਜਾਂਦੀ ਹੈ। ਨਾਨਕ ਤਿਨ ਕੇ ਸਦ ਬਲਿਹਾਰੀ ਜਿਨ ਏਕ ਸ਼ਬਦ ਲਿਵ ਲਾਈ। ਨਾਨਕ ਜੀ ਕਹਿੰਦੇ ਅਸੀਂ ਉਹਨਾਂ ਦੇ ਬਲਿਹਾਰ ਜਾਂਦੇ ਹਨ ਜਿਨ੍ਹਾਂ ਨੇ ਏਕ ਸ਼ਬਦ ਵਿੱਚ ਲਿਵ ਲਾਈ ਹੋਈ ਹੈ। ਹੁਣ ਇੱਕ ਸ਼ਬਦ ਕਿਹਨੂੰ ਕਿਹਾ ਗਿਆ? ਏਕੋ ਨਾਮ ਹੁਕਮ ਹੈਗਾ, ਹੁਕਮ ਨੂੰ ਦੇ ਵਿੱਚ ਲਿਵ ਲਾਈ, ਜਿਹੜੇ ਹੁਕਮ ਵਿੱਚ ਚੱਲਦੇ ਆ, ਹੁਕਮ ਦੇ ਅਨੁਸਾਰ ਹੀ ਹਨ, ਉਹਨਾਂ ਦੇ ਅਸੀਂ ਬਲਿਹਾਰ ਜਾਂਦੇ ਹਨ। ਕਿਉਂਕਿ ਗੁਰਬਾਣੀ ਦਾ ਵਚਨ ਹੈ, ਹੁਕਮੇ ਆਵੈ ਹੁਕਮੇ ਜਾਏ ਹੁਕਮੇ ਰਹਿ ਸਮਾਈ। ਕਿ ਆਪਾਂ ਸਾਰੇ ਹੁਕਮ ਵਿੱਚ ਆਏ ਹਾਂ, ਹੁਕਮ ਵਿੱਚ ਇੱਥੇ ਰਹਿੰਦੇ ਹਾਂ ਤੇ ਹੁਕਮ ਵਿੱਚ ਹੀ ਸਮਾ ਜਾਣਾ। ਇਸ ਜਿਹੜਾ ਜੀਵ ਦੇ ਹੈ ਨਾ, ਮਨ ਕੇ ਕਿਛ ਨਾਹੀ ਹਾਥ, ਮਨੁੱਖ ਦੇ ਹੱਥ ਵਿੱਚ ਕੁਛ ਨਹੀਂ ਹੈਗਾ। ਪਰ ਇਹਦੀ ਅਗਿਆਨਤਾ ਕਰਕੇ ਇਹ ਸੋਚਦਾ ਕਿ ਮੈਂ ਕੁਛ ਕਰਦਾ ਹਾਂ, ਇਸ ਵਿਚਾਰ ਦੇ ਕਰਕੇ ਇਹ ਗਰਭ ਜੋਨੀ ਵਿੱਚ ਫਿਰਦਾ ਰਹਿੰਦਾ, ਮਰਦਾ ਜੰਮਦਾ ਰਹਿੰਦਾ ਹੈ। ਜਦੋਂ ਇਹਨੂੰ ਸਮਝ ਆ ਜਾਂਦੀ ਹੈ, ਜਿਵੇਂ ਕਿ ਗੁਰਬਾਣੀ ਦਾ ਸ਼ਬਦ ਹੈ, ਜਨਮ ਮਰਨ ਕਾ ਭਰਮ ਗਿਆ ਗੋਬਿੰਦ ਲਿਵ ਲਾਗੀ, ਜੀਵਤ ਸੁੰਨ ਸਮਾਨਿਆ ਗੁਰ ਸਾਖੀ ਜਾਗੀ। ਜਿਹੜਾ ਜਨਮ ਮਰਨ ਦਾ ਜਿਹੜਾ ਭਰਮ ਆ ਉਦੋਂ ਜਾਂਦਾ ਹੈ ਜਦੋਂ ਆਪਣੇ ਮੂਲ ਦੇ ਨਾਲ ਲਿਵ ਲੱਗ ਜਾਂਦੀ ਹੈਗੀ ਆ। ਫਿਰ ਜਿਉਂਦੇ ਜੀ ਇਹ ਆਪਣੀਆਂ ਮਾਇਆ ਦੀਆਂ ਇੱਛਾਵਾਂ ਨੂੰ ਤਿਆਗ ਦਿੰਦਾ ਹੈਗਾ ਅਤੇ ਜਿਹੜੀ ਗਿਆਨ ਦੀ ਸਿੱਖਿਆ ਹੈਗੀ ਆ, ਜਿਹੜਾ ਗੁਰਬਾਣੀ ਦਾ ਉਪਦੇਸ਼ ਆ, ਉਹਦੀ ਨੂੰ ਸਮਝ ਆਉਣੀ ਸ਼ੁਰੂ ਹੋ ਜਾਂਦੀ ਹੈ। ਇਸ ਤਰ੍ਹਾਂ ਹੌਲੀ ਹੌਲੀ ਇਹਦੀ ਏਕ ਸ਼ਬਦ ਭਾਵ ਸੱਚ ਦੇ ਨਾਲ, ਹੁਕਮ ਦੇ ਨਾਲ ਲਿਵ ਲੱਗ ਜਾਂਦੀ ਹੈਗਾ ਅਤੇ ਹੁਕਮ ਬੂਝ ਪਰਮ ਪਦ ਪਾਈ, ਹੁਕਮ ਨੂੰ ਬੁੱਝ ਲੈਂਦਾ ਹੈ ਅਤੇ ਪਰਮ ਪਦ ਦੀ ਪ੍ਰਾਪਤੀ ਹੋ ਜਾਂਦੀ ਹੈ। ਆਪਣੇ ਹੱਥ ਵਿੱਚ ਨਹੀਂ ਹੈ ਕਿ ਆਪਾਂ ਹੁਕਮ ਦਾ ਵਿਰੋਧ ਕਰ ਸਕੀਏ, ਆਪਾਂ ਮੰਨ ਸਕਦੇ ਹੈਗੇ ਆ। ਮੰਨਣ ਕਰਕੇ ਆਪਾਂ ਲਿਖਾਉਂਦੇ ਹਾਂ, ਅਸਲ ਵਿੱਚ ਆਪਾਂ ਵਿਰੋਧ ਕਰ ਨਹੀਂ ਸਕਦੇ। ਹੁਕਮ ਕੀਏ ਮਨ ਭਾਵਦੇ ਰਾਹੇ ਭੀੜੇ ਅੱਗੇ ਜਾਵਣਾ। ਹੁਣ ਜਿਹੜੇ ਮਨ ਦੀਆਂ ਇੱਛਾਵਾਂ ਪਿੱਛੇ ਆਪਾਂ ਭੱਜਦੇ ਹਾਂ, ਉਹਦੇ ਕਰਕੇ ਆਪਾਂ ਨੂੰ ਬਰੀਕ ਰਸਤੇ ਵਿੱਚੋਂ ਜਾਣਾ। ਬਰੀਕ ਰਸਤਾ ਇਹ ਹੈ ਕਿ ਮੁੜ ਮੁੜ ਫੇਰ ਜਨਮ ਲੈਂਦਾ ਹੈ ਅਤੇ ਇੱਥੇ ਜੇ ਤਾਂ ਗਿਆਨ ਲੈ ਲਿੱਤਾ ਤਾਂ ਛੁਟਕਾਰਾ ਹੋ ਸਕਦਾ ਹੈ, ਨਹੀਂ ਤਾਂ ਇਹਦੇ ਵਿੱਚ ਫਿਰ ਘੁੰਮਦਾ ਰਹਿੰਦਾ ਹੈਗਾ। ਭਰਮੇ ਭੂਲਾ ਦੁਹ ਦਿਸ ਧਾਵੈ, ਨਿਮਖ ਮੈਂ ਚਾਰ ਕੁੰਟ ਫਿਰੀ ਆਵੇ। ਭਰਮ ਦੇ ਕਰਕੇ ਇਹ ਦਸਾਂ ਦਿਸ਼ਾਵਾਂ ਵਿੱਚ ਘੁੰਮਦਾ ਰਹਿੰਦਾ ਹੈਗਾ, ਆਉਂਦਾ ਜਾਂਦਾ ਹੈਗਾ। ਇਸੇ ਕਰਕੇ ਆਪਾਂ ਨੂੰ ਸਾਰਿਆਂ ਨੂੰ ਗੁਰਬਾਣੀ ਦਾ ਉਪਦੇਸ਼ ਲੈਣਾ ਚਾਹੀਦਾ ਹੈ, ਉਹਨੂੰ ਸਮਝਣਾ ਚਾਹੀਦਾ, ਉਹਦੀ ਵਿਚਾਰ ਕਰਨੀ ਚਾਹੀਦੀ ਹੈ ਅਤੇ ਇਹਦੇ ਵਿੱਚ ਹੀ ਸਰਬੱਤ ਦਾ ਭਲਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।